ਫਿਲੌਰ ਵਿਖੇ ਹੋਏ ਸੜਕ ਹਾਦਸੇ ਵਿੱਚ ਐਕਟਿਵਾ ਸਵਾਰ ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਐਸਐਸਐਫ ਦੀ ਟੀਮ ਮੁਤਾਬਕ ਜ਼ਖਮੀ ਹੋਏ ਦੋਵੇਂ ਵਿਅਕਤੀ ਜੀਐਨਏ ਵਿੱਚ ਕੰਮ ਕਰਦੇ ਸਨ। ਐਸਐਸਐਫ ਦੀ ਟੀਮ ਨੂੰ ਜ਼ਖਮੀ ਹੋਏ ਵਿਅਕਤੀਆਂ ਨੇ ਦੱਸਿਆ ਕਿ ਇਹ ਹਾਦਸਾ ਝੋਕ ਲੱਗਣ ਕਰਕੇ ਵਾਪਰਿਆ ਹੈ। ਜ਼ਖਮੀ ਵਿਅਕਤੀਆਂ ਨੂੰ ਡਾਇਲ 108 ਦੀ ਸਹਾਇਤਾ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਸਰਬਜੀਤ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਸਿਵਲ 'ਚ ਆਉਣ ਲੱਗੇ ਜੀ, ਸਿਵਲ 'ਚ ਪਹੁੰਚ ਗਏ।
ਐਂਬੂਲੈਂਸ ਰਾਹੀਂ ਆਉਣ ਲੱਗੇ?
ਹਾਂਜੀ।
ਐਂਬੂਲੈਂਸ ਰਾਹੀਂ ਆਉਣ ਲੱਗੇ ਸੀ।
ਠੀਕ ਹੈ ਜੀ, ਨਾਲ ਹੈਗੇ ਮੁਲਾਜ਼ਮ ਆਪਣੇ ਪੁਲਿਸ ਵਾਲੇ, ਕੋਈ ਨਹੀਂ, ਉਹ ਆਪੇ ਸਾਂਭ ਲੈਣਗੇ ਜੀ।
ਉਹ ਠੀਕ ਹੈ, ਕੈਮਰੇ ਲੱਗੇ ਹੋਏ ਨੇ।
ਠੀਕ ਹੈ ਜੀ, ਸਿਵਲ 'ਚ ਪਹੁੰਚੋ ਉਹਨਾਂ ਨੂੰ। ਭਾਜੀ, ਇਹਨਾਂ ਦੀ ਮਿਸਿਜ਼ ਨੇ ਆਉਣਾ ਸਿਵਲ 'ਚ, ਸ਼ਾਇਦ ਆ ਹੀ ਗਏ।
ਚੱਲਦੇ ਆ, ਹਸਪਤਾਲ ਹੀ ਚੱਲਦੇ ਆ।
ਸਿਵਲ 'ਚ ਲੈ ਜਾਓ ਫਿਰ ਜਿੱਦਾਂ ਵੀ।
ਨਹੀਂ, ਆਪ ਅਸੀਂ ਵੀ ਚੱਲਦੇ ਹਾਂ ਮਗਰ, ਕੋਈ ਗੱਲ।
ਹਾਂ, ਕੰਡੀਸ਼ਨ ਠੀਕ ਹੈ।
ਪੁਲਿਸ ਦੀ ਬੜੀ ਮਿਹਰਬਾਨੀ, ਸਾਡੇ ਬੱਚੇ ਨੂੰ ਲੈ ਆਏ ਘਰ। ਸਰਬਜੀਤ ਸਿੰਘ ਦੀ ਬੜੀ ਮਿਹਰਬਾਨੀ ਸਰ, ਸਾਡਾ ਬੱਚਾ ਆ ਗਿਆ, ਹਸਪੀਟਲ ਲੈ ਆਏ। Thank you ਭਾਜੀ।
ਇਹ ਐਕਸੀਡੈਂਟ ਸਾਨੂੰ ਕਿਸੇ ਰਾਹਗੀਰ ਨੇ ਸਾਨੂੰ ਫੋਨ ਕੀਤਾ ਸੀਗਾ ਕਿ ਪੈਪਸੀ ਦੇ ਸਾਹਮਣੇ ਨਾ ਇੱਕ ਐਕਟਿਵਾ ਤੇ ਦੋ ਸਵਾਰ ਸੀ ਜਿਹੜੇ ਇੰਜਰਡ ਹੋਏ ਆ। ਅਸੀਂ ਮੌਕੇ ਤੇ ਜਾ ਕੇ, ਟੀਮ ਨੇ ਮੌਕੇ ਤੇ ਜਾ ਕੇ ਦੇਖਿਆ ਕਿ ਦੋਨੇ ਹੀ, ਇੱਕ ਦੀ ਬਜ਼ੁਰਗ ਸੀਗੇ, ਉਹਨਾਂ ਦੀ ਲੱਤ ਫ੍ਰੈਕਚਰ ਆਇਆ ਸੀਗਾ ਤੇ ਇੱਕ ਬੁਰੀ ਤਰ੍ਹਾਂ, ਮਤਲਬ ਉਹ ਵੀ ਦੂਜਾ ਜਿਹੜਾ ਲੜਕਾ ਸੀ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਸੀਗਾ। ਉਹਨਾਂ ਦੇ ਪੁੱਛਣ ਮੁਤਾਬਕ ਲੜਕੇ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਹੋਇਆ, ਉਹਨੇ ਆਪਣੇ ਦੱਸਿਆ ਕਿ ਮੈਂ ਜੀਐਨਏ ਫੈਕਟਰੀ ਵਿੱਚ ਕੰਮ ਕਰਦਾ ਆ ਵੀ ਮੈਂ ਅਣਿੰਦਰਾ ਸੀ, ਮੈਨੂੰ ਨਹੀਂ ਪਤਾ ਸਕੂਟਰੀ ਕਿਸ ਚੀਜ਼ ਨਾਲ ਟਕਰਾ ਗਈ ਆ, ਜਿਹਦੇ ਕਾਰਨ ਇਹ ਹਾਦਸਾ ਵਾਪਰਿਆ, ਜਿਨ੍ਹਾਂ ਨੂੰ ਅਸੀਂ 108 ਐਂਬੂਲੈਂਸ ਦੀ ਸਹਾਇਤਾ ਨਾਲ ਸਿਵਲ ਹਸਪਤਾਲ ਐਡਮਿਟ ਕਰਾ ਦਿੱਤਾ।